ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਨਦੀ ਦੇ ਵਿੱਚ ਚਾਦਰ ਦੇ ਉੱਤੇ ਸਵਾਰ ਹੋ ਕੇ ਨਦੀ ਪਾਰ ਕਰਦੇ ਹਨ ਤਾਂ ਉੱਥੇ ਫਿਰ ਕੀ ਚਮਤਕਾਰ ਹੁੰਦਾ ਹੈ। ਆਓ ਇਸ ਬਾਰੇ ਆਪਾਂ ਜਾਣਦੇ ਹਾਂ ਅਤੇ ਗੁਰਦੁਆਰਾ ਚਾਦਰ ਸਾਹਿਬ ਦਾ ਇਤਿਹਾਸ ਬਾਰੇ ਜਾਣਦੇ ਹਾਂ। ਇਹ ਗੁਰਦੁਆਰਾ ਸਾਹਿਬ ਗੁਜਰਾਤ ਦੇ ਬਜਰੋਤ ਸ਼ਹਿਰ ਵਿੱਚ ਹੈ। ਇਹ ਗੁਰਦੁਆਰਾ ਸਾਹਿਬ ਨਰਮਦਾ ਨਦੀ ਦੇ ਕਿਨਾਰੇ ਤੇ ਬਣਿਆ ਹੋਇਆ ਹੈ। ਇਸ ਗੁਰਦੁਆਰਾ ਸਾਹਿਬ ਨੂੰ ਚਾਦਰ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਲ ਪੁਕਾਰਿਆ ਜਾਂਦਾ ਹੈ। ਅਤੇ ਕੀ ਹੈ ਇਸ ਗੁਰਦੁਆਰਾ ਚਾਦਰ ਸਾਹਿਬ ਦਾ ਇਤਿਹਾਸ, ਆਓ ਇਸ ਬਾਰੇ ਵੀ ਆਪਾਂ ਜਾਣਦੇ ਹਾਂ। ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਦੂਸਰੀ ਉਦਾਸੀ ਵੇਲੇ ਲੋਕਾਂ ਨੂੰ ਤਾਰਦੇ ਹੋਏ, ਜਗਤ ਨੂੰ ਤਾਰਦੇ ਹੋਏ ਨਰਮਦਾ ਨਦੀ ਦੇ ਕਿਨਾਰੇ ਪਹੁੰਚ ਜਾਂਦੇ ਹਨ ਅਤੇ ਉਸ ਵੇਲੇ ਸ਼ਾਮ ਦਾ ਵੇਲਾ ਸੀ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਅਤੇ ਭਾਈ ਮਰਦਾਨਾ ਜੀ ਨੇ ਉਸ ਨਦੀ ਨੂੰ ਪਾਰ ਕਰਕੇ ਦੂਸਰੇ ਪਾਸੇ ਜਾਣਾ ਸੀ। ਸੰਗਤ ਜੀ, ਉਸ ਨਦੀ ਦੇ ਕਿਨਾਰੇ ਕੁਝ ਸਾਧੂ ਮਹਾਤਮਾ, ਸਾਧੂ ਫਕੀਰ ਵੀ ਰਹਿੰਦੇ ਸਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਨਦੀ ਦੇ ਕੋਲ ਖੜ੍ਹੇ ਇੱਕ ਮਲਾਹ ਨੂੰ ਕਹਿਣ ਲੱਗੇ ਕਿ ਭਾਈ, ਸਾਨੂੰ ਤੁਸੀਂ ਨਦੀ ਪਾਰ ਕਰਵਾਓ। ਤਾਂ ਉਹ ਮਲਾਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਸਾਧੂ ਫਕੀਰ ਜੀ, ਮੈਂ ਇਸ ਵੇਲੇ ਤੁਹਾਨੂੰ ਨਦੀ ਪਾਰ ਨਹੀਂ ਕਰਵਾ ਸਕਦਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਮਲਾਹ ਨੂੰ ਪੁੱਛਣ ਲੱਗੇ ਕਿ ਭਾਈ, ਤੂੰ ਸਾਨੂੰ ਇਸ ਵੇਲੇ ਨਦੀ ਪਾਰ ਕਿਉਂ ਨਹੀਂ ਕਰਵਾ ਸਕਦਾ? ਤਾਂ ਉਹ ਮਲਾਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ ਜੀ, ਇਸ ਰਾਜ ਦੇ ਰਾਜੇ ਦਾ ਹੁਕਮ ਹੈ ਕਿ ਜਦੋਂ ਸ਼ਾਮ ਵੇਲੇ ਸੂਰਜ ਅਸਤ ਹੋ ਜਾਵੇਗਾ, ਕਿ ਸ਼ਾਮ ਨੂੰ ਸੂਰਜ ਡੁੱਬਣ ਤੋਂ ਬਾਅਦ ਕਿਸੇ ਵੀ ਮੁਸਾਫਿਰ ਨੂੰ ਕੋਈ ਵੀ ਮਲਾਹ ਨਦੀ ਪਾਰ ਨਹੀਂ ਕਰਵਾਵੇਗਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਮਲਾਹ ਦੀ ਗੱਲ ਸੁਣ ਕੇ ਭਾਈ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆਂ, ਕਿ ਮਰਦਾਨਿਆਂ, ਨਦੀ ਦੇ ਵਿੱਚ ਪਾਣੀ ਦੇ ਉੱਤੇ ਇੱਕ ਚਾਦਰ ਵਿਛਾਓ। ਤਾਂ ਭਾਈ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਨਦੀ ਦੇ ਵਿੱਚ ਪਾਣੀ ਦੇ ਉੱਤੇ ਚਾਦਰ ਵਿਛਾ ਦਿੰਦਾ ਹੈ। ਤਾਂ ਇਹ ਚਾਦਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਪਾਣੀ ਦੇ ਉੱਤੇ ਹੀ ਤੈਰਨ ਲੱਗੀ। ਉਸ ਤੋਂ ਬਾਅਦ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਅਤੇ ਭਾਈ ਮਰਦਾਨਾ ਜੀ ਉਸ ਚਾਦਰ ਉੱਤੇ ਬੈਠ ਜਾਂਦੇ ਹਨ ਅਤੇ ਨਦੀ ਦੇ ਦੂਸਰੇ ਕਿਨਾਰੇ ਤੇ ਪਹੁੰਚ ਜਾਂਦੇ ਹਨ।
ਅਤੇ ਨਦੀ ਨੂੰ ਪਾਰ ਕਰਕੇ ਦੂਸਰੇ ਕੰਢੇ ਤੇ ਪਹੁੰਚ ਜਾਂਦੇ ਹਨ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਅਤੇ ਭਾਈ ਮਰਦਾਨਾ ਜੀ ਉਸ ਚਾਦਰ ਦੇ ਉੱਤੇ ਨਦੀ ਨੂੰ ਪਾਰ ਕਰ ਜਾਂਦੇ ਹਨ, ਤਾਂ ਉੱਥੋਂ ਦੀਆਂ ਸਾਰੀਆਂ ਸੰਗਤਾਂ ਇਹ ਵੇਖ ਕੇ ਹੈਰਾਨ ਰਹਿ ਜਾਂਦੀਆਂ ਹਨ।
ਅਤੇ ਸਾਰੇ ਹੀ ਸੋਚਣ ਲੱਗ ਪੈਂਦੇ ਹਨ ਕਿ ਇਹ ਨਦੀ ਦੇ ਵਿੱਚ ਡੁੱਬੇ ਕਿਉਂ ਨਹੀਂ, ਚਾਦਰ ਨਦੀ ਦੇ ਉੱਤੇ ਉੱਤੇ ਹੀ ਕਿਉਂ ਜਾ ਰਹੀ ਹੈ? ਇਹ ਤਾਂ ਕੋਈ ਜ਼ਰੂਰ ਪਹੁੰਚਿਆ ਹੋਇਆ ਸਾਧੂ ਲੱਗਦਾ ਹੈ, ਉਸ ਰੱਬ ਦਾ ਹੀ ਬੰਦਾ ਹੈ।
ਤਾਂ ਉੱਥੋਂ ਦੀਆਂ ਸਾਰੀਆਂ ਸੰਗਤਾਂ ਕਿਸ਼ਤੀ ਦੇ ਵਿੱਚ ਬੈਠ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆ ਜਾਂਦੀਆਂ ਹਨ ਅਤੇ ਆ ਕੇ ਪੁੱਛਣ ਲੱਗੇ ਕਿ ਸਾਧੂ ਫਕੀਰ ਜੀ, ਤੁਸੀਂ ਕੌਣ ਹੋ? ਅਸੀਂ ਤੁਹਾਨੂੰ ਪਹਿਚਾਣਿਆ ਨਹੀਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਨੂੰ ਕਹਿਣ ਲੱਗੇ ਕਿ ਭਾਈ, ਮੈਂ ਤਾਂ ਉਸ ਪਰਮਾਤਮਾ ਦਾ ਭੇਜਿਆ ਹੋਇਆ ਇੱਕ ਇਨਸਾਨ ਹਾਂ, ਤੁਹਾਡੀ ਤਰ੍ਹਾਂ ਇੱਕ ਇਨਸਾਨ ਹਾਂ। ਤਾਂ ਉਹ ਸੰਗਤਾਂ ਕਹਿਣ ਲੱਗੀਆਂ, ਨਹੀਂ ਸਾਧੂ ਫਕੀਰ ਜੀ, ਤੁਸੀਂ ਕੋਈ ਬਹੁਤ ਵੱਡੇ ਪਹੁੰਚੇ ਹੋਏ ਫਕੀਰ ਹੋ, ਤਾਂ ਹੀ ਤਾਂ ਤੁਸੀਂ ਇੱਕ ਚਾਦਰ ਦੇ ਉੱਤੇ ਬੈਠ ਕੇ ਇਸ ਨਦੀ ਨੂੰ ਪਾਰ ਕਰ ਲਿਆ, ਨਹੀਂ ਤਾਂ ਚਾਦਰ ਨਦੀ ਦੇ ਵਿੱਚ ਡੁੱਬ ਜਾਂਦੀ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਨੂੰ ਕਹਿਣ ਲੱਗੇ ਕਿ ਭਾਈ, ਮੈਨੂੰ ਉਸ ਪਰਮਾਤਮਾ ਨੇ ਭੇਜਿਆ ਹੈ ਇਸ ਸੰਸਾਰ ਦਾ ਭਲਾ ਕਰਨ ਦੇ ਲਈ, ਇਸ ਸੰਸਾਰ ਦੇ ਵਿੱਚ ਲੋਕਾਂ ਨੂੰ ਤਾਰਨ ਦੇ ਲਈ। ਸੋ ਅੱਜ ਮੈਂ ਤੁਹਾਨੂੰ ਤਾਰਨ ਆਇਆ ਹਾਂ। ਭਾਈ ਮਰਦਾਨਾ ਉਹਨਾਂ ਨੂੰ ਕਹਿਣ ਲੱਗਾ ਕਿ ਭਾਈ, ਇਹ ਗੁਰੂ ਨਾਨਕ ਪਾਤਸ਼ਾਹ ਜੀ ਹਨ ਜੋ ਲੋਕਾਂ ਦੇ ਲੋਕਾਂ ਦਾ ਭਲਾ ਕਰਦੇ ਹਨ ਅਤੇ ਉਸ ਪਰਮਾਤਮਾ ਨੇ ਇਹਨਾਂ ਨੂੰ ਇਸ ਜੱਗ ਦੇ ਵਿੱਚ ਲੋਕਾਂ ਦਾ ਭਲਾ ਕਰਨ ਦੇ ਲਈ ਭੇਜਿਆ ਹੈ। ਤਾਂ ਸੰਗਤਾਂ ਮਰਦਾਨੇ ਦੀ ਇਹ ਗੱਲ ਸੁਣ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਢਹਿ ਪੈਂਦੀਆਂ ਹਨ ਅਤੇ ਮਾਫੀ ਮੰਗਦੀਆਂ ਹਨ
ਕਿ ਪਾਤਸ਼ਾਹ ਜੀ, ਸਾਡਾ ਵੀ ਭਲਾ ਕਰੋ, ਸਾਨੂੰ ਵੀ ਜਨਮ ਮਰਨ ਤੋਂ ਮੁਕਤ ਕਰੋ ਅਤੇ ਅਸੀਂ ਵੀ ਆਪ ਜੀ ਦੇ ਗੁਰਸਿੱਖ ਬਣਨਾ ਚਾਹੁੰਦੇ ਹਾਂ। ਤਾਂ ਫਿਰ ਗੁਰੂ ਨਾਨਕ ਪਾਤਸ਼ਾਹ ਜੀ
ਉਹਨਾਂ ਸੰਗਤਾਂ ਨੂੰ ਆਪਣਾ ਉਪਦੇਸ਼ ਦੇ ਕੇ ਆਪਣੇ ਗੁਰਸਿੱਖ ਬਣਾ ਲੈਂਦੇ ਹਨ ਅਤੇ ਉੱਥੋਂ ਅੱਗੇ ਵੱਲ ਚਾਲੇ ਪਾ ਦਿੰਦੇ ਹਨ।
ਉੱਥੋਂ ਦੀਆਂ ਸੰਗਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੁਕਮ ਨੂੰ ਮੰਨਦੀਆਂ ਹੋਈਆਂ, ਉਪਦੇਸ਼ ਨੂੰ ਮੰਨਦੀਆਂ ਹੋਈਆਂ ਗੁਰੂ ਪਾਤਸ਼ਾਹ ਜੀ ਦੀਆਂ ਸਿੱਖ ਗੁਰਸਿੱਖ ਬਣ ਜਾਂਦੀਆਂ ਹਨ ਅਤੇ ਗੁਰੂ ਪਾਤਸ਼ਾਹ ਜੀ ਦੀ ਯਾਦ ਵਿੱਚ ਉੱਥੇ ਚਾਦਰ ਸਾਹਿਬ ਗੁਰਦੁਆਰਾ ਸਾਹਿਬ ਬਣਾ ਦਿੰਦੀਆਂ ਹਨ।
ਤਾਂ ਸੰਗਤ ਜੀ, ਇਸ ਤਰ੍ਹਾਂ ਉੱਥੇ ਉਸ ਨਦੀ ਦੇ ਕਿਨਾਰੇ ਚਾਦਰ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਸੰਗਤ ਜੀ, ਇਸ ਤਰ੍ਹਾਂ ਉੱਥੋਂ ਦੀਆਂ ਸੰਗਤਾਂ ਨੇ ਉਸ ਨਦੀ ਦੇ ਕਿਨਾਰੇ ਚਾਦਰ ਸਾਹਿਬ ਗੁਰਦੁਆਰਾ ਸਾਹਿਬ ਬਣਾਇਆ ਹੈ। ਸੋ ਕਦੇ ਵੀ ਮੌਕਾ ਮਿਲੇ ਤਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਆਉਣਾ ਅਤੇ ਆਪਣਾ ਜੀਵਨ ਸਫਲਾ ਬਣਾ ਲੈਣਾ। ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਜਿੱਥੇ ਵੀ ਗਏ ਹਨ, ਉੱਥੇ ਉਹਨਾਂ ਨੇ ਜਾ ਕੇ ਕੋਈ ਨਾ ਕੋਈ ਕੌਤਕ ਜ਼ਰੂਰ ਵਰਤਾਇਆ ਹੈ। ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।